ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. ਅੱਜ ਗੱਲ ਕੈਨੇਡਾ ਦੇ ਪੀਆਰ ਦੀ ਕਰਨੀ ਹੈ। ਕੈਨੇਡਾ ਦੀ ਪੀਆਰ ਦੇ ਵਿੱਚ ਟਰਾਂਸਪੋਰਟ ਨੂੰ ਹਟਾ ਕੇ ਇੱਕ ਨਵੀਂ ਕੈਟਾਗਰੀ ਐਡ ਕੀਤੀ ਗਈ ਹੈ, ਉਹ ਹੈ ਐਜੂਕੇਸ਼ਨ। ਜਿਹੜੀ ਐਜੂਕੇਸ਼ਨ ਦੀ ਕੈਟਾਗਰੀ ਐਡ ਕੀਤੀ ਗਈ ਹੈ, ਉਹਦੇ ਵਿੱਚ ਬਹੁਤ ਸਾਰੇ ਭਰਮ ਭੁਲੇਖੇ ਨੇ, ਬਹੁਤ ਸਾਰੀਆਂ ਕਨਫਿਊਜ਼ਨਸ ਨੇ। ਏਜੰਟ ਉਸ ਨੂੰ ਆਪਣੇ ਪਰਸਨਲ ਮੁਫਾਦ ਦੇ ਨਾਲ ਜੋੜ ਕੇ ਦੇਖ ਰਹੇ ਨੇ ਤੇ ਉਸ ਨੂੰ ਆਪੋ ਆਪਣੇ ਤਰੀਕੇ ਦੇ ਨਾਲ ਪ੍ਰਚਾਰਿਆ ਜਾ ਰਿਹਾ ਹੈ। ਪਰ ਐਕਚੁਅਲ ਦੇ ਵਿੱਚ ਕਿਹੜੇ ਉਹ ਟੀਚਰਸ ਨੇ ਜਿਹੜੇ ਇਸ ਦੇ ਅੰਡਰ ਪੀਆਰ ਦੀ ਫਾਈਲ ਲਗਾ ਸਕਦੇ ਨੇ, ਯਾਨੀ ਕਿ ਜਿਹੜੇ ਟ੍ਰੇਡ ਕੈਟਾਗਰੀ ਦੇ ਅੰਡਰ ਆ ਸਕਦੇ ਨੇ, ਉਹ ਜਿਹੜੇ ਕੈਟਾਗਰੀਜ਼ ਨੇ ਉਹਨਾਂ ਦੀ ਗੱਲ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ ਤੇ ਕਿਹੜੇ ਟੀਚਰ ਇਹਦੇ ਵਿੱਚ ਨਹੀਂ ਆਉਂਦੇ ਤੇ ਉਹ ਕਿਤੇ ਕਿਸੇ ਏਜੰਟ ਕੋਲ ਜਾ ਕੇ ਫਸ ਨਾ ਜਾਣ, ਕਿਤੇ ਪੈਸੇ ਲੁਟਾ ਨਾ ਦੇਣ, ਇਸ ਚੀਜ਼ ਦਾ ਵੀ ਤੁਸੀਂ ਧਿਆਨ ਰੱਖਣਾ ਹੈ, ਕਿਉਂਕਿ ਏਜੰਟ ਆਵਾਜ਼ਾਂ ਮਾਰ ਰਹੇ ਨੇ ਕਿ ਭਾਈ ਇਨਸਾਈਡ ਕੈਨੇਡਾ ਤੋਂ, ਆਊਟਸਾਈਡ ਕੈਨੇਡਾ ਤੋਂ ਜਿੰਨੇ ਵੀ ਟੀਚਰ ਹੈਗੇ ਆ, ਆ ਜਾਓ ਜੀ, ਇਹ ਨਵਾਂ ਪ੍ਰੋਗਰਾਮ ਆ ਗਿਆ ਜਿਹਦੇ ਵਿੱਚ ਤੁਸੀਂ ਕੈਨੇਡਾ ਸਿੱਧੇ ਪੀਆਰ ਜਾ ਸਕਦੇ ਹੋ, ਯਾਨੀ ਕਿ ਤੁਹਾਡੀ ਕੈਨੇਡਾ ਦੇ ਲਈ ਪੀਆਰ ਦੀ ਫਾਈਲ ਲਗਾ ਦਿੰਨੇ ਆ। ਕਈ ਟੀਚਰ ਜਿਹੜੇ ਆ ਉਹ ਇਸ ਜਾਲ ਦੇ ਵਿੱਚ ਆਲਰੇਡੀ ਫਸ ਵੀ ਚੁੱਕੇ ਹੋਣੇ ਆ, ਕਿਉਂਕਿ ਇੰਡੀਆ ਦੇ ਵਿੱਚ ਕਾਹਲੀ ਬਹੁਤ ਜ਼ਿਆਦਾ ਹੁੰਦੀ ਹੈ। ਸੋ ਅੱਜ ਇਸੇ ਟੌਪਿਕ ਤੇ ਗੱਲ ਕਰਾਂਗੇ ਕਿ ਕਿਹੜੇ ਟੀਚਰ ਜਿਹੜੇ ਇਸ ਦੇ ਲਈ ਐਲੀਜੀਬਲ ਨੇ ਤੇ ਕਿਹੜੇ ਟੀਚਰ ਇਸ ਦੇ ਲਈ ਐਲੀਜੀਬਲ ਨਹੀਂ ਹੈਗੇ, ਆਪਣੇ ਪੈਸੇ ਖਰਾਬ ਨਾ ਕਰਨ। ਵੀਡੀਓ ਸ਼ੁਰੂ ਕਰ ਲੈਂਦੇ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਆ। ਐਜੂਕੇਸ਼ਨ ਨਾਮ ਦੀ ਇੱਕ ਨਵੀਂ ਕੈਟਾਗਰੀ ਆਈ ਹੈ ਤੇ ਇਸ ਕੈਟਾਗਰੀ ਦੇ ਵਿੱਚ ਜਿਹੜੇ ਟੀਚਰਸ ਅਪਲਾਈ ਕਰ ਸਕਦੇ ਨੇ, ਬੜੇ ਡਿਟੇਲਸ ਦੇ ਵਿੱਚ ਉਹਦੇ ਵਿੱਚ ਅੱਜ ਦੀ ਵੀਡੀਓ ਹੋਣ ਵਾਲੀ ਹੈ। ਸੋ ਪਹਿਲਾਂ ਤਾਂ ਆਪਾਂ ਪੰਜ ਉਹ ਮਾਪਦੰਡ ਦੀ ਗੱਲ ਕਰਾਂਗੇ ਇਸ ਕੈਟਾਗਰੀ ਦੇ ਅੰਡਰ ਜਿਹੜੇ ਟੀਚਰ ਅਪਲਾਈ ਕਰ ਸਕਦੇ ਨੇ। ਪੰਜ ਉਹ ਕਿਹੜੇ-ਕਿਹੜੇ ਟੀਚਰਸ ਦੇ ਡਿਪਾਰਟਮੈਂਟ ਹੋ ਸਕਦੇ ਨੇ। ਉਹਦੇ ਵਿੱਚ elementary and secondary school teacher assistant ਨੇ, ਉਸ ਤੋਂ ਬਾਅਦ instructor of person with disability ਹੈ, ਉਸ ਤੋਂ ਬਾਅਦ early childhood educator and assistant ਨੇ ਤੇ ਉਸ ਤੋਂ ਬਾਅਦ elementary school and kindergarten teachers ਨੇ, ਉਸ ਤੋਂ ਇਲਾਵਾ ਸੈਕੰਡਰੀ ਸਕੂਲ ਟੀਚਰਸ ਨੇ। ਤੇ ਹੁਣ ਆਪਾਂ ਇਹ ਜਿਹੜੇ ਪੰਜ ਕੈਟਾਗਰੀਜ਼ ਨੇ, ਇਹਨਾਂ ਪੰਜੇ ਕੈਟਾਗਰੀਜ਼ ਦਾ ਐਨਓਸੀ ਕੋਡ ਤੇ ਟੀਅਰ ਜਿਹੜਾ ਉਹ ਸਾਹਮਣੇ ਦਿੱਤਾ ਹੋਇਆ, ਉਹ ਤੁਸੀਂ ਸਕਰੀਨ ਦੇ ਉੱਤੇ ਆਪਣੀ ਤੇ ਦੇਖ ਲਓ, ਕਿਉਂਕਿ ਵੀਡੀਓ ਬਹੁਤ ਲੰਮੀ ਹੋ ਜਾਣੀ ਜੇ ਆਪਾਂ ਜ਼ਿਆਦਾ ਡਿਟੇਲ ਦੇ ਵਿੱਚ ਜਾਂਦੇ ਆ। ਪਰ ਇਹਦੇ ਵਿੱਚ ਇੱਕ ਇੱਕ ਕਰਕੇ ਆਪਾਂ ਸਮਝਾਉਣ ਦੀ ਕੋਸ਼ਿਸ਼ ਕਰਦੇ ਆ ਕਿ ਕਿਹੜੇ ਕਿਹੜੇ, ਕਿਉਂਕਿ ਇਹ ਜਿਹੜੀ ਮੋਟਾ ਮੋਟੀ ਤੁਹਾਡੇ ਸਾਹਮਣੇ ਮੈਂ ਜਿਹੜੇ ਸੈਕਟਰ ਰੱਖੇ ਨੇ ਜਾਂ ਕਹਿ ਸਕਦੇ ਕਿ ਜਿਹੜੀ ਇਹ ਕੈਟਾਗਰੀ ਰੱਖੀ, ਇਹਦੇ ਵਿੱਚ ਹੋ ਸਕਦਾ ਕਿਸੇ ਨੂੰ ਡੀਪਲੀ ਸਮਝ ਨਾ ਆਇਆ ਹੋਵੇ। ਸੋ ਇੱਕ ਇੱਕ ਕੈਟਾਗਰੀ ਦੀ ਗੱਲ ਕਰਾਂਗੇ ਕਿ ਕਿਹ 'ਚ ਕੌਣ ਕੌਣ ਆਉਂਦਾ ਹੈ। ਸਭ ਤੋਂ ਪਹਿਲਾਂ elementary and ਸੈਕੰਡਰੀ ਸਕੂਲ ਟੀਚਰ ਅਸਿਸਟੈਂਟ ਤੇ ਆ ਜਾਂਦੇ ਆ। ਇਹਦੇ ਵਿੱਚ ਕੌਣ-ਕੌਣ ਆ ਸਕਦੇ ਨੇ? ਐਗਜ਼ਾਮਪਲ ਦੇ ਤੌਰ ਤੇ ਸਮਝਾਉਂਦੇ ਆ ਕਿ ਜੌਬ ਟਾਈਟਲ ਤੁਹਾਡੇ ਕਿਹੜੇ-ਕਿਹੜੇ ਹੋ ਸਕਦੇ ਨੇ। ਐਜੂਕੇਸ਼ਨਲ ਅਸਿਸਟੈਂਟ ਹੋ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ, Educational resources assistant, home work assistant, remedial education aide, ਉਸ ਤੋਂ ਇਲਾਵਾ ਸਪੈਸ਼ਲ ਐਜੂਕੇਸ਼ਨ ਅਸਿਸਟੈਂਟ, ਉਸ ਤੋਂ ਬਾਅਦ ਬ੍ਰੇਲ ਇੰਸਟਰਕਟਰ ਹੋ ਗਏ, ਉਸ ਤੋਂ ਬਾਅਦ instructor of person with a mobility impairment, ਉਸ ਤੋਂ ਬਾਅਦ instructor of person who are deaf, ਉਸ ਤੋਂ ਬਾਅਦ instructor of person who are hard of hearing, ਉਸ ਤੋਂ ਬਾਅਦ instructor of person with a learning disability. ਸੋ ਇਹ ਜਿਹੜੇ ਵੀ ਹੈ ਉਹ ਆਉਂਦੇ ਨੇ elementary and secondary school teacher assistant ਵਾਲੀ ਕੈਟਾਗਰੀ ਦੇ ਵਿੱਚ, ਜਾਂ ਕਹਿ ਸਕਦੇ ਹੋ ਕਿ ਇਸ ਵਾਲੇ ਕਿੱਤੇ ਦੇ ਅੰਡਰ ਆਉਂਦੇ ਆ। ਉਸ ਤੋਂ ਬਾਅਦ ਆ ਜਾਂਦਾ ਦੂਜੇ ਨੰਬਰ ਦੇ ਉੱਤੇ instructor of person with disability. ਇਹਦੇ ਵਿੱਚ ਆ ਜਾਂਦੇ ਨੇ instructor of person with a visual impairment, ਉਸ ਤੋਂ ਬਾਅਦ instructor of person with a special needs, lip reading instructor, ਉਸ ਤੋਂ ਬਾਅਦ ਆ ਜਾਂਦਾ ਓਰੀਐਂਟੇਸ਼ਨ ਐਂਡ ਮੋਬਿਲਿਟੀ ਇੰਸਟਰਕਟਰ, ਫਿਰ ਆ ਜਾਂਦਾ ਸਾਈਨ ਲੈਂਗੁਏਜ ਇੰਸਟਰਕਟਰ, ਫਿਰ ਆ ਜਾਂਦਾ teacher for person with intellectual disability, ਫਿਰ ਆ ਜਾਂਦਾ child care worker day care, child care worker assistant, day care helper, day care supervisor, day care worker ਤੇ ਅਰਲੀ ਚਾਈਲਡਹੁੱਡ ਅਸਿਸਟੈਂਟ। ਇਹ ਆ ਜਾਂਦੇ ਆ ਇਸ ਕਹਿ ਸਕਦੇ ਆ ਕਿ ਨੌਕ ਕੋਡ ਦੇ ਅੰਡਰ। ਫਿਰ ਆ ਜਾਂਦਾ early childhood education and assistant. ਇਹਦੇ ਵਿੱਚ ਆ ਜਾਂਦੇ early childhood education worker, early childhood educator, pre school early childhood educator ECE। ਉਸ ਤੋਂ ਬਾਅਦ ਆ ਜਾਂਦਾ early childhood program staff assistant, early childhood supervisor, pre school helper, pre school supervisor, English as a second language elementary school teacher, French as a second language elementary school teacher, French immersion teacher elementary school ਤੇ ਕਿੰਡਰਗਾਰਟਨ ਟੀਚਰ ਜਿਹੜੇ ਆ ਉਹ ਇਹਦੇ ਵਿੱਚ ਆ ਜਾਂਦੇ ਨੇ। ਫਿਰ ਆ ਜਾਂਦਾ elementary school and kindergarten teachers. ਇਹਦੇ ਵਿੱਚ ਆ ਜਾਂਦਾ ਪ੍ਰਾਇਮਰੀ ਸਕੂਲ ਟੀਚਰਸ, ਫਿਰ ਆ ਜਾਂਦਾ ਹੈ ਰੈਮਡੀਅਲ ਟੀਚਰ ਐਲੀਮੈਂਟਰੀ ਸਕੂਲ, ਫਿਰ ਆ ਜਾਂਦਾ ਹੈ special education teacher elementary school, ਫਿਰ ਆ ਜਾਂਦਾ ਹੈ special education teacher primary school, supply teacher elementary school, teacher librarian elementary school, adult education teacher secondary school, ਫਿਰ ਆ ਜਾਂਦਾ ਬਾਇਓਲੋਜੀ ਟੀਚਰ ਸੈਕੰਡਰੀ ਸਕੂਲ, ਫਿਰ ਆ ਜਾਂਦਾ commerce teacher secondary school, English as a second language ESL high school teacher, English teacher secondary school, French as a second language teacher secondary school, history teacher secondary school. ਹੁਣ ਆਪਾਂ ਲਾਸਟ ਤੇ ਆ ਜਾਂਦੇ ਆ, ਸੈਕੰਡਰੀ ਸਕੂਲ ਟੀਚਰ ਕਿਹੜੇ ਕਿਹੜੇ ਹੋ ਸਕਦੇ ਨੇ? Librarian teacher high school, remedial teacher secondary school, secondary school department head, secondary school teacher, special education teacher secondary school, supply high school teacher, trade instructor Secondary school, vocational teacher secondary school, ਇਹ ਆ ਜਾਂਦੇ ਨੇ ਜਿਹੜੇ ਜਿਹੜੇ ਅਪਲਾਈ ਕਰ ਸਕਦੇ ਨੇ, ਯਾਨੀ ਕਿ ਜਿਨ੍ਹਾਂ ਦਾ ਐਲੀਜੀਬਿਲਿਟੀ ਕ੍ਰਾਈਟੇਰੀਆ ਇਹਦੇ ਵਿੱਚ ਬਣਦਾ ਹੈਗਾ। ਹੁਣ ਆ ਜਾਂਦੇ ਆਪਾਂ ਕਿ ਕਿਹੜੇ ਅਪਲਾਈ ਨਹੀਂ ਕਰ ਸਕਦੇ। ਉਹਦੇ ਵਿੱਚ ਯੂਨੀਵਰਸਿਟੀ ਦੇ ਪ੍ਰੋਫੈਸਰਸ ਹੋ ਗਏ, ਜਿਹੜੇ ਲੈਕਚਰਾਰ ਨੇ, ਉਹ ਇਹਦੇ ਵਿੱਚ ਸ਼ਾਮਲ ਨਹੀਂ ਕੀਤੇ ਗਏ। ਕਾਲਜ ਦੇ ਜਿਹੜੇ ਇੰਸਟਰਕਟਰ ਨੇ, ਉਹ ਸ਼ਾਮਲ ਨਹੀਂ ਕੀਤੇ ਗਏ। Instructor in recreation, sports and fitness ਵਾਲੇ ਵੀ ਇਹਦੇ ਵਿੱਚ ਸ਼ਾਮਲ ਨਹੀਂ ਕੀਤੇ ਗਏ। ਉਸ ਤੋਂ ਇਲਾਵਾ ਅਦਰ ਇੰਸਟਰਕਟਰ ਜਿਹੜੇ ਨੇ, ਉਹ ਵੀ ਇਹਦੇ ਵਿੱਚ ਸ਼ਾਮਲ ਨਹੀਂ ਕੀਤੇ ਗਏ। ਜੇਕਰ ਮੋਟਾ-ਮੋਟੀ ਮੈਂ ਤੁਹਾਨੂੰ ਮਾੜੇ ਮੋਟੇ ਤਰੀਕੇ ਨਾਲ ਇੱਕ ਐਗਜ਼ਾਮਪਲ ਦੇ ਤੌਰ ਤੇ ਬੜੇ ਸਿੰਪਲ ਲੈਂਗੁਏਜ ਸਮਝਾਵਾਂ, ਤਾਂ ਭਈ ਜਿਹੜੇ ਯੂਨੀਵਰਸਿਟੀ ਕਾਲਜਾਂ 'ਚ ਪੜ੍ਹਾਉਣ ਵਾਲੇ ਆ, ਉਹ ਇਹਦੇ ਲਈ ਐਲੀਜੀਬਲ ਨਹੀਂ ਹੈਗੇ। ਉਸ ਤੋਂ ਇਲਾਵਾ ਜਿਹੜੇ ਉੱਦਾਂ ਕੋਈ ਟੀਚਰ ਹੈ, ਜਿਵੇਂ ਮੰਨ ਲਿਆ ਕੋਈ ਕਿਸੇ ਚੀਜ਼ ਦੀ ਵੀ ਟੀਚਿੰਗ ਦੇ ਰਿਹਾ, ਜਿਸ ਤਰ੍ਹਾਂ ਮੰਨ ਲਿਆ ਕੋਈ ਮਿਊਜ਼ਿਕ ਦੀ ਟੀਚਿੰਗ ਦੇ ਰਿਹਾ ਹੈ, ਕੋਈ ਸਪੋਰਟਸ ਦਾ ਟੀਚਿੰਗ ਦੇ ਰਿਹਾ ਹੈ, ਯਾਨੀ ਸਪੋਰਟਸ ਦਾ ਕੋਚ ਹੈ ਜਾਂ ਐਰਾ ਵਗੈਰਾ ਜਾਂ ਕਿਸੇ ਵੀ ਹੋਰ ਫੀਲਡ ਦੇ ਵਿੱਚ, ਉਹ ਇਹਦੇ ਵਾਸਤੇ ਐਲੀਜੀਬਲ ਨਹੀਂ ਹੈਗੇ। ਸੋ ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ ਹੈਗਾ ਕਿ ਜਿਹੜੇ ਐਲੀਜੀਬਲ ਨੇ, ਸਿਰਫ ਉਹੀ ਇਹਦੇ ਵਿੱਚ ਫਾਈਲਿੰਗ ਵਾਸਤੇ ਜਾਇਓ। ਜਿਹੜੇ ਨਹੀਂ ਐਲੀਜੀਬਲ ਹੈਗੇ, ਐਵੇਂ ਏਜੰਟਾਂ ਦੇ ਚੱਕਰਾਂ ਦੇ ਵਿੱਚ ਨਾ ਪਿਓ, ਕਿਉਂਕਿ ਫਿਰ ਤੁਹਾਨੂੰ ਜਨਰਲ ਡਰਾਅ ਵਾਲੇ ਪਾਸੇ ਨੂੰ ਤੁਰਨਾ ਪੈਣਾ। ਹੁਣ ਇਨਸਾਈਡ ਕੈਨੇਡਾ ਤੇ ਆਊਟਸਾਈਡ ਕੈਨੇਡਾ ਦੀ ਵੀ ਗੱਲ ਕਰ ਲੈਂਦੇ ਆ। ਜੇਕਰ ਤੁਸੀਂ ਇਨਸਾਈਡ ਕੈਨੇਡਾ ਤੋਂ ਫਾਈਲਿੰਗ ਕਰਦੇ ਹੋ, ਆਊਟਸਾਈਡ ਕੈਨੇਡਾ ਤੋਂ ਫਾਈਲਿੰਗ ਕਰਦੇ ਹੋ, ਤਾਂ ਮੈਟਰ ਕਰਦਾ ਹੈ ਤੁਹਾਡਾ CRS score. ਸਭ ਕੁਝ ਡਿਪੈਂਡ ਕਰੇਗਾ ਕਿ ਤੁਹਾਡਾ, ਭਾਵੇਂ ਤੁਸੀਂ ਟ੍ਰੇਡ ਕੈਟਾਗਰੀ ਦੇ ਵਿੱਚੋਂ, ਪਰ ਤੁਹਾਡਾ CRS score ਕਿੱਥੇ ਜਾਂਦਾ ਹੈ। ਜੇਕਰ ਤੇ ਤੁਹਾਡਾ CRS score 400 ਤੋਂ ਥੱਲੇ ਥੱਲੇ ਬਣਦਾ ਹੈ, ਫਿਰ ਥੋੜਾ ਜਿਹਾ ਮੁਸ਼ਕਲ ਹੈ, ਪਰ ਜੇਕਰ 400 ਤੋਂ ਉੱਪਰ ਤੁਹਾਡਾ CRS score ਬਣਦਾ ਹੈ, ਤਾਂ ਤੁਹਾਨੂੰ ਇਹ ਚੀਜ਼ ਟਰਾਈ ਕਰਨੀ ਚਾਹੀਦੀ ਹੈ। ਉਮੀਦ ਕਰਦਾ ਕਿ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ, ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।